ਮਹਾਰਾਜ ਜੀ।
ਆਓ ਜੀ। ਆਓ ਬੱਚਾ, ਆਓ ਬੱਚਾ, ਆਓ ਆਓ।
ਬਾਬਾ ਜੀ, ਤੁਹਾਡੀ ਸੋਭਾ ਸੁਣ ਕੇ ਆਏ ਆ।
ਅੱਛਾ ਜੀ।
ਤੁਹਾਡੀ ਦੂਰ ਦੂਰ ਤਾਈਂ ਸੋਭਾ।
ਭੂਤਾਂ ਨੂੰ ਮੈਂ ਫੜਦਾ ਜੀ, ਟੂਣਾ ਟਾਮਣ ਮੈਂ ਕਰਦਾ ਜੀ, ਭੂਤਾਂ ਤੇ ਮੈਂ ਪਾਉਂਦਾ ਦਾਬਾ ਜੀ, ਮੈਨੂੰ ਕਹਿੰਦੇ ਕਸਰਾਂ ਕੱਢ ਬਾਬਾ ਜੀ। ਜੇ ਕਿਸੇ ਵਿੱਚ ਭੂਤ ਹੈ ਵੜਦੇ, ਉਹ ਵੀ ਅਸੀਂ ਬਾਹਰ ਹੈ ਕੱਢਦੇ। ਭੂਤਾਂ ਦੀਆਂ ਮੈਂ ਭੰਨਦਾ ਮਾਰ ਕੇ ਜਾਬਾਂ ਜੀ, ਮੈਨੂੰ ਕਹਿੰਦੇ ਕਸਰਾਂ ਕੱਢ ਬਾਬਾ ਜੀ। ਬੱਚਾ ਜਿਹੜਾ ਵੀ ਮੇਰੇ ਕੋਲੇ ਆਵੇ, ਇੱਥੋਂ ਰਾਜੀ ਹੋ ਕੇ ਜਾਵੇ। ਜਿਹੜਾ ਬੁਰਕੀ ਰੋਟੀ ਦੀ ਨਹੀਂ ਖਾਂਦਾ, ਉਹ ਖਾਣ ਲੱਗ ਜਾਂਦਾ ਰੋਟੀਆਂ ਦਾ ਛਾਬਾ ਜੀ, ਮੈਨੂੰ ਕਹਿੰਦੇ ਕਸਰਾਂ ਕੱਢ ਬਾਬਾ ਜੀ। ਜੇ ਕਿਸੇ ਦੀ ਮੱਝ ਨਾ ਮਿਲਦੀ, ਦੁੱਧ ਚਵਾਉਣ ਵੇਲੇ ਪੂਰਾ ਹਿਲਦੀ, ਉਹ ਵੀ ਮਿਲਣ ਨੇ ਲਾਉਂਦੇ ਬਾਬੇ, ਹੱਥਾਂ ਤੇ ਸਰੋਂ ਜਮਾਉਂਦੇ ਬਾਬੇ। ਹਰੇਕ ਦੇ ਘਰ ਵਿੱਚ ਲਿਆਉਣੇ ਅਸੀਂ ਖੁਸ਼ੀਆਂ, ਉਹਨਾਂ ਦੀਆਂ ਸੁਲ੍ਹਾ ਕਰਾਉਣੇ ਜਿਹੜੀਆਂ ਬੀਬੀਆਂ ਆਪਣੇ ਪਤੀਆਂ ਨਾਲ ਰੁੱਸੀਆਂ। ਵਿਗੜੇ ਕੰਮ ਬਣਾਉਂਦੇ ਬਾਬੇ, ਹੱਥਾਂ ਤੇ ਸਰੋਂ ਜਮਾਉਂਦੇ ਬਾਬੇ। ਆਓ ਬੱਚਾ, ਦੱਸੋ ਕੀ ਤਕਲੀਫ ਆ ਤੁਹਾਨੂੰ?
ਬਾਬਾ ਜੀ, ਤੁਹਾਡੀ ਦੂਰ ਦੂਰ ਤੇ ਸੋਭਾ ਸੁਣ ਕੇ ਆਏ ਆ।
ਹਾਂਜੀ।
ਸਾਡੇ ਬੱਚੇ ਨੂੰ ਰਿਸ਼ਤਾ ਨਹੀਂ ਹੁੰਦਾ।
ਠੀਕ ਹੈ ਜੀ।
ਤੇ ਤੁਸੀਂ ਕਿਰਪਾ ਕਰੋ, ਕਿਸੇ ਸੋਹਣੀ ਜੀ ਕੁੜੀ ਦਾ ਰਿਸ਼ਤਾ ਹੋ ਜੇ, ਸਾਡਾ ਘਰ ਵਸਦਾ ਹੋ ਜੇ, ਰੋਟੀ ਪੱਕਦੀ ਹੋ ਜੇ।
ਕੋਈ ਨਹੀਂ ਬੱਚਾ, ਬੇਫਿਕਰ ਰਹੋ। ਬਾਬੇ ਮੰਨ ਲਓ ਜੇ ਬਾਬੇ ਕੋਲੇ ਆ ਗਏ, ਕੰਮ ਸਮਝੋ ਚੁਟਕੀ ਦੇ ਹਿਸਾਬ ਨਾਲ ਹੋ ਗਿਆ। ਤੁਸੀਂ ਸਹੀ ਥਾਂ ਤੇ ਆਏ ਆ। ਹਾਂ ਬੱਚਾ, ਦੱਸੋ ਤੁਹਾਨੂੰ ਕੋਈ ਕਾਰ ਚਾਹੀਦੀ ਹੈ ਦਾਜ 'ਚ?
ਨਹੀਂ ਬਾਬਾ ਜੀ।
ਹੋਰ ਕੋਈ ਸੋਨਾ ਸੱਪਾ?
ਨਹੀਂ ਬਾਬਾ ਜੀ।
ਹੋਰ ਕੋਈ ਪੈਸੇ ਨਗਦ?
ਨਹੀਂ ਬਾਬਾ ਜੀ। ਬਾਬਾ ਜੀ, ਨਾ ਸਾਨੂੰ ਸੋਨਾ ਚਾਹੀਦਾ।
ਹਾਂਜੀ। ਹਾਂਜੀ।
ਨਾ ਸਾਨੂੰ ਕੋਈ ਲੀੜਾ ਕੱਪੜਾ ਚਾਹੀਦਾ, ਨਾ ਸਾਨੂੰ ਕਾਰ ਚਾਹੀਦੀ ਆ। ਬਸ ਸਾਨੂੰ ਤਾਂ ਸਾਡੇ ਮੁੰਡੇ ਨੂੰ ਸੋਹਣੀ ਜੀ ਕੁੜੀ ਦਾ ਰਿਸ਼ਤਾ ਕਰਵਾ ਦੇ, ਕਿਰਪਾ ਕਰੋ।
ਬੱਚਾ, ਜਦੋਂ ਕਬੀਲਦਾਰੀ ਗਲ ਪੈ ਗਈ ਤੇਰੇ, ਨੀਂਦ ਚੈਨ ਨਾ ਆਉਣਾ ਤੇਰੇ ਨੇੜੇ, ਤੂੰ ਸੋਚਾਂ ਸੋਚਦਾ ਕੱਢੀ ਜਾਇਆ ਕਰੇਂਗਾ ਗੇੜੇ, ਲਾਈਟ ਜਗਾਉਣੀ ਭੁੱਲ ਜਿਆ ਕਰੇਂਗਾ, ਫਿਰਦਾ ਰਿਹਾ ਕਰੇਂਗਾ ਵਿੱਚ ਹਨੇਰੇ। ਤੈਨੂੰ ਆਪਣਾ ਘਰ ਹੀ ਫਿਰ ਜੇਲ੍ਹ ਲੱਗਣੀ ਆ। ਬੱਚਾ, ਜਿੰਨੀ ਮਰਜ਼ੀ ਸੋਹਣੀ ਕੁੜੀ ਨਾਲ ਵਿਆਹ ਕਰਾ ਲਾ, ਚਾਰਾਂ ਸਾਲਾਂ ਨੂੰ ਤਾਂ ਚੜੇਲ ਹੀ ਲੱਗਣੀ ਆ।